ਕਦਾ ਕੀ ਆਪਣੇ ਮੂੰਹ ਦੇ ਰਾਖੀ ਅੱਗ ਉਗਲਦੀ ਹੈ ਔਰ ਇੱਕੋ ਜਿਹਾ ਬਿਆਨ ਦਿੰਦੀ ਹੈ ਜਿਸ ਦੇ ਨਾਲ ਇੱਕ ਬੜੀ ਵਧੀਆ ਜਿਹੜੀ ਆਬੋ ਹਵਾ ਬਣੀ ਹੁੰਦੀ ਹੈ ਭਾਈਚਾਰਕ ਸਾਂਝਾ ਬਣੀਆਂ ਹੁੰਦੀਆਂ ਨੇ ਉਹਦੇ ਵਿੱਚ ਅੱਗ ਲਾਉਣ ਦਾ ਕੰਮ ਕਰਦੀ ਹੈ ਉਹਦੀ ਜਿਹੜੀ ਐਮਰਜੈਂਸੀ ਫਿਲਮ ਹੈ ਇਹ ਵੀ ਇਸੇ ਪ੍ਰਕਾਰ ਪੰਜਾਬ ਦੀ ਆਬੋ-ਹਵਾ ਦੇ ਵਿੱਚ ਅੱਗ ਲਾਏਗੀ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜੀ ਫਿਲਮ ਹੈ ਬੈਨ ਕੀਤੀ ਜਾਵੇ ਤੇ ਇਹ ਸਾਰੇ ਵੀਰ ਇਕੱਠੇ ਹੋ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਦੇ ਲਈ ਆਏ ਨੇ ਤੇ ਉਹਦੇ ਵਿੱਚ ਇਹ ਗੱਲ ਸਾਨੂੰ ਆਸ਼ਵਾਸਨ ਦਿੱਤਾ ਗਿਆ ਵੀ ਤੁਹਾਡੀ ਆਵਾਜ਼ ਮੈਂ ਸਰਕਾਰ ਤੱਕ ਪਹੁੰਚਦੀ ਕਰ ਦੇਣੀ ਆ ਇਹ ਨਹੀਂ ਕਿਹਾ ਗਿਆ ਵੀ ਫਿਲਮ ਬੈਨ ਹੋਵੇਗੀ ਜਾਂ ਨਹੀਂ ਹੋਵੇਗੀ ਜਾ ਗਿਆ ਕਿਸਾਨਾਂ ਆਪਦੇ ਵੀ ਕਹਿੰਦੇ ਕੰਗੜਾ ਨੇ ਬੋਲਿਆ ਤੇ ਫਿਲਮ ਉਹ ਪ੍ਰਚਲਿਤ ਕਰਾ ਕੇ ਪਾਜੀ ਕਿਸਾਨਾਂ ਦੇ ਉੱਪਰ ਤੇ ਇਹ ਲੰਬੇ ਸਮੇਂ ਤੋਂ ਬੋਲਦੀ ਆ ਰਹੀ ਹੈ ਤੇ ਜਦੋਂ ਮੁੱਦਾ ਭੜਕ ਜਾਂਦਾ ਆ ਜਦੋਂ ਇਹਦੀ ਪਾਰਟੀ ਇਹਨੂੰ ਤਲਬ ਕਰ ਲੈਂਦੀ ਆ ਚਾਰਚ ਫਿਰੇ ਲੋਕਾਂ ਦੇ ਵਿੱਚ ਦਾ ਮਾਹੌਲ ਬਣ ਜਾਂਦਾ ਆ ਇਸ ਤੋਂ ਪਹਿਲਾਂ ਵੀ ਇਹਨੇ ਫਿਲਮ ਬਣਾਈ ਸੀ ਇਹ ਦੇ ਕਰਤੂਤਾਂ ਦੇ ਕਰਕੇ ਉਹ ਜਿਹੜੀ ਫਿਲਮ ਹੈ ਉਹ ਬੁਰੀ ਤਰ੍ਹਾਂ ਫਲॉप ਹੋ ਗਈ ਹੁਣ ਇਹਨੂੰ ਲੱਗਦਾ ਵੀ ਇਹ ਐਮਰਜੈਂਸੀ ਫਿਲਮ ਸਿੱਖਾਂ ਦੇ ਅਗੇਂਸਟ ਜਾਏਗੀ ਤੇ ਇਹਦਾ ਸ਼ਾਇਦ ਪੂਰੇ ਭਾਰਤ ਦੇ ਵਿੱਚ ਕੁਝ ਐਸਾ ਬਣ ਜਿਵੇਗਾ ਐਸਾ ਕੁਝ ਨਹੀਂ ਬਣਦਾ ਲੋਕ ਬੜੇ ਸਿਆਣੇ ਹੋ ਗਏ ਨੇ ਕੋਈ ਵੀ ਬੰਦਾ ਭਾਈਚਾਰਕ ਸਾਂਝ ਨੂੰ ਖਰਾਬ ਨਹੀਂ ਕਰਦਾ ਇਸ ਕਰਕੇ ਇਹ ਜਿਹੜੀ ਫਿਲਮ ਹੈ ਇਹਨੇ ਜਿਹੜੇ ਬਿਆਨ ਤੁਸੀਂ ਕਹ ਦਿੱਤੇ ਆ ਬਿਆਨ ਕੱਲੇ ਨੇ ਹੁਣ ਨਹੀਂ ਦਿੱਤੇ ਜਦੋਂ ਕਿਸਾਨ ਐਜੀਟੇਸ਼ਨ ਸਿਖਰ ਦੇ ਉੱਤੇ ਸੀ ਪੂਰੇ ਵਿਸ਼ਵ ਦੇ ਵਿੱਚ ਕਿਸਾਨਾਂ ਦਾ ਗੱਲ ਗਈ ਸੀ ਉਸ ਸਮੇਂ ਵੀ ਕਿਸਾਨਾਂ ਦੇ ਖਿਲਾਫ ਹੀ ਬੋਲਦੀ ਰਹੀ ਹੈ ਸੋ ਅੱਜ ਦਾ ਨਹੀਂ ਇਹ ਬੋਲਦੀ ਬੜਾ ਪੁਰਾਣਾ ਬੋਲਦੀ ਹੈ ਇਹਦੀ ਮੂੰਹ ਨੂੰ ਲਗਾਮ ਸਰਕਾਰ ਪਾਵੇ ਇਹ ਫਿਲਮ ਬੈਨ ਕੀਤੀ ਜਾਵੇ ਤਾਕੀ ਪੰਜਾਬ ਦੀ ਆਬੋ-ਖਾਬਾ ਜਿਹੜੀ ਹੈ ਉਹ ਸੁਣੀ ਰਹੇ। ਇਹਦੇ ਉੱਤੇ ਲੀਗਲ ਨੋਟਿਸ ਵੀ ਤੁਸੀਂ ਕੱਢੋ। ਭਾਜੀ ਲੀਗਲ ਨੋਟਿਸ ਕਈ ਜਥੇਬੰਦੀਆਂ ਨੇ ਸਾਡੀਆਂ ਨੇ ਦੇ ਦਿੱਤਾ ਹੈ। ਇੱਕ-ਇੱਕ ਜਥੇਬੰਦੀ ਦਾ ਮੈਂ ਕੀ ਕੀ ਨਾਮ ਲਾਂ। ਅੱਜ ਵੀ ਜਿਹੜੇ ਵੀਰ ਆਏ ਨੇ ਇਹ ਸਾਰੀਆਂ ਜਥੇਬੰਦੀਆਂ ਦੇ ਨਮਾਇंदे ਆਏ ਨੇ। ਕੋਈ ਫੈਡਰੇਸ਼ਨ ਤੋਂ ਐ, ਕੋਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਐ, ਕੋਈ ਭਾਈ ਕਨਈਆ ਜੀ ਮਿਸ਼ਨ ਸੇਵਾ ਸੁਸਾਇਟੀ ਵਿੱਚੋਂ ਐ, ਕੋਈ ਕਿਸਾਨ ਜਥੇਬੰਦੀ ਵੱਲੋਂ ਐ। ਸਾਰੇ ਅਸੀਂ ਇਕੱਠੇ ਹੋ ਕੇ ਆਏ ਹਾਂ। ਕਿਉਂ ਬਾਰ-ਬਾਰ ਟਾਰਗੇਟ ਦਿੱਤਾ ਜਾ ਰਿਹਾ ਹੈ? ਪਦੀ ਹੈ ਨਾ ਬਾਰ ਬਾਰ ਜਿਹੜਾ ਟਾਰਗੇਟ ਹੁੰਦਾ ਆ ਅਸਲ ਦੇ ਵਿੱਚ ਇਹਦੇ ਪਿੱਛੇ ਤੇ ਬਹੁਤ ਕੁਝ ਹੁੰਦਾ ਆ ਇੱਕ ਹੁੰਦਾ ਪਾਲਿਸੀ ਇੱਕ ਹੁੰਦਾ ਪਾਲਿਸੀ ਮੇਕਰ ਪਾਲਿਸੀ ਮੇਕਰ ਬੈਠੇ ਹੁੰਦੇ ਨੇ ਮਗਰ ਪਾਲਿਸੀ ਬੋਲਣ ਵਾਲਾ ਕੋਈ ਹੋਰ ਹੁੰਦਾ ਆ ਕਈ ਵਾਰੀ ਟਾਰਗੇਟ ਪਾਲਿਸੀ ਬੋਲਣ ਵਾਲਾ ਹੋ ਜਾਂਦਾ ਪਾਲਿਸੀ ਮੇਕਰ ਮਗਰ ਬੈਠੇ ਹੁੰਦੇ ਆ ਹੁਣ ਜੇ ਤੁਸੀਂ ਗੱਲ ਛੇੜ ਲਈਏ ਤਾਂ ਮੈਂ ਥੋੜਾ ਜਿਹਾ ਜਵਾਬ ਦੇ ਦਿਆਂ ਜਦੋਂ 84 ਹੋਈ ਸੀ ਉਸ ਤੋਂ ਬਾਅਦ ਕਾਂਗਰਸ ਤੁਸੀਂ ਦੇਖਿਆ ਹੋਵੇਗਾ ਬਹੁਮਤ ਵਿੱਚ ਨਿਕਲ ਕੇ ਸਾਹਮਣੇ ਆਈ ਸੀ ਹੈਨਾ ਇਸ ਦੇਸ਼ ਦਾ ਵਿਡੰਬਣਾ ਹੀ ਰਹੀ ਹੈ ਵੀ ਦੰਗਿਆਂ ਤੋਂ ਬਾਅਦ ਸਰਕਾਰਾਂ ਬਣਦੀਆਂ ਨੇ ਸ਼ਾਇਦ ਇਹ ਫਿਲਮ ਦੇ ਵਿੱਚ ਵੀ ਐਸਾ ਕੀਤਾ ਜਾ ਰਿਹਾ ਹੋਵੇ ਵੀ ਸਿੱਖਾਂ ਦੇ ਖਿਲਾਫ ਕੋਈ ਇਹੋ ਜਿਹਾ ਬਿਆਨ ਦਿਓ ਮਾਹੌਲ ਭੜਕੇ ਤਾਂ ਕਿ ਉਸ ਤੋਂ ਬਾਅਦ ਸ਼ਾਇਦ ਕੋਈ ਸਰਕਾਰਾਂ ਬਣ ਜਾਣ ਪਰ ਐਸਾ ਹੋਣ ਨਹੀਂ ਹੋਣਾ ਪਤਾ ਲੱਗਿਆ ਵੀ ਕਹਿੰਦਾ ਟੰਗੜਾ ਰੋਦਨੋ ਬੀਜੇਪੀ ਦੇ ਹੈੱਡ ਕੁਆਰਟਰ ਵਿੱਚ ਤਲਬ ਕੀਤਾ ਗਿਆ ਸੀ ਪਾਜੀ ਬੀਜੇਪੀ ਦੇ ਹੈੱਡ ਕੁਆਰਟਰ ਨੇ ਤਲਬ ਕੀਤਾ ਜੇ ਉੱਥੋਂ ਚਾਹ ਪੀ ਕੇ ਮੁੜੇਉਂਦੀ ਹੈ ਮਾੜਾ ਮੋਟਾ ਹੋ ਜਾਂਦਾ ਹੈ ਪਰ ਸਾਡੇ ਜ਼ਖਮ ਤੇ ਉਸੇ ਪ੍ਰਕਾਰ ਨੇ ਨਾ ਜਾਂ ਤੇ ਆਪਣੇ ਸ਼ਬਦਾਂ ਦੀ ਉਹ ਤੋਂ ਕੋ ਮਾਫੀ ਮੰਗਵਾਈ ਜਾਵੇ ਇਹ ਤੇ ਸ਼ਬਦਾਂ ਆਪਣਿਆਂ ਦੀ ਕਹਿਆ ਹੋਇਆ ਦੀ ਮਾਫੀ ਮੰਗਦੀ ਆ ਤੁਸੀਂ ਮੇਰੀ ਜੇਬ ਤੋਂ ਪੈਨ ਲਾ ਲਿਆ ਹੁਣ ਆ ਵੀਰ ਕਹਿੰਦੇ ਥੋੜਾ ਸਮਝੌਤਾ ਕਰਾਉਣਾ ਹੁਣ ਸਮਝੌਤਾ ਤੇ ਉਦੋਂ ਹੋਏਗਾ ਨਾ ਵੀ ਜਦੋਂ ਮੇਰੀ ਜੇਬ ਤੋਂ ਲਾਇਆ ਹੋਇਆ ਪੈਨ ਮੈਨੂੰ ਵਾਪਸ ਕਰਵਾਇਆ ਜਾਏਗਾ ਫਿਰ ਸਮਝੌਤਾ ਆਪਣਾ ਹੋ ਵੀ ਜਾਏਗਾ ਹੁਣ ਪੈਨ ਤੁਸੀਂ ਮੇਰਾ ਦੇਣ ਨੂੰ ਤਿਆਰ ਨਹੀਂ ਸਮਝੌਤਾ ਆਪਣਾ ਕਿਵੇਂ ਹੋ ਜਵੇ ਸੋ ਇਸੇ ਪ੍ਰਕਾਰ ਕੰਗੜਾ ਨੇ ਜਿਹੜੇ ਸ਼ਬਦ ਆਪਣੀ ਜ਼ਬਾਨ ਤੋਂ ਕੱਢ ਦਿੱਤੇ ਨੇ ਉਹ ਤੇ ਇਹੋ ਜਿਹਾ ਮਾਹੌਲ ਬਣਾਤਾ ਸੀ ਜਿਵੇਂ ਮੂੰਹ ਨਾਲ ਬਵਾਸੀਰ ਹੋਈ ਹੋਵੇ ਉਹ ਆਪਣੇ ਸ਼ਬਦ ਵਾਪਸ ਲੈ ਕੇ ਕਿਸਾਨਾਂ ਦੇ ਕੋਲੋਂ ਮਾਫੀ ਮੰਗੇ ਉਹਨਾਂ ਬੀਬੀਆਂ ਦੇ ਕੋਲੋਂ ਮਾਫੀ ਕਿਸਾਨੀ ਮੁੱਦਾ ਲੈ ਕੇ ਸੜਕਾਂ ਦੇ ਉੱਪਰ ਬੈਠੀਆਂ ਸੀ ਕਿ ਉਹਨਾਂ ਨੂੰ 3-300 ਰੁਪਏ ਦਿਹਾੜੀ ਦੇ ਉੱਪਰ ਆਈਆਂ ਹੋਈਆਂ ਕਿ ਆਸ ਉਸ ਬੀਬੀ ਦਾ ਕੇਸ ਵੀ ਚੱਲਦਾ ਪਿਆ ਮਾਫੀ ਮੰਗ ਲਵੇ ਕਿ ਉਸ ਤੋਂ ਬਾਅਦ ਅਸੀਂ ਵੀ ਕਹਾਂਗੇ ਹਾਂ ਭਾਜਪੀ ਨੇ ਬਹੁਤ ਸੋਨਾ ਕਰ ਦਿੱਤਾ ਜੀ ਇਹ ਫਿਲਮ ਨਾ ਬੈਨ ਹੋਈ ਤਾਂ ਤੁਸੀਂ ਅਗਲਾ ਇਹ ਫਿਲਮ ਨਾ ਬੈਨ ਹੋਈ ਤਾਂ ਉਸ ਤੋਂ ਬਾਅਦ ਕਾਨੂੰਨੀ ਲੜਾਈਆਂ ਬਹੁਤ ਲੜੀਆਂ ਜਾਂਦੀਆਂ ਹੁੰਦੀਆਂ ਨੇ ਜਜ਼ਬਾਤੀ ਸਿੱਖ ਵੀ ਹੁੰਦੇ ਨੇ ਉਹ ਸੜਕਾਂ ਦੇ ਉੱਪਰ ਵੀ ਆਉਣਗੇ ਉਹਦਾ ਜ਼ਿੰਮੇਵਾਰ ਫਿਰ ਪ੍ਰਸ਼ਾਸਨ ਹੋਏਗਾ ਕਿਉਂਕਿ ਸਮਾ ਰਹਿੰਦਿਆਂ ਪ੍ਰਸ਼ਾਸਨ ਨੂੰ ਸਾਰੀ ਗੱਲ ਦੱਸ ਦਿੱਤੀ ਗਈ ਹੈ ਗੱਲ ਉਹ ਇੱਕ ਪੋਸਟ ਵੇ ਵੀ ਮੈਨੂੰ ਧਮਕੀ ਆਈ ਹੈ ਮੈਂ ਕਿਤੇ ਵੀ ਬਾਹਰ ਦਾ ਜਾਣਾ ਛੋਟਾ ਜਿਹਾ ਨਹੀਂ ਇਹ ਤਾਂ ਚੀਜ਼ਾਂ ਹੁੰਦੀਆਂ ਨੇ ਜਦੋਂ ਮੇਰਾ ਵੀ ਕਿਤੇ ਪੰਗਾ ਪਿਆ ਹੋਵੇ ਤਾਂ ਮੈਂ ਵੀ ਕਹਿ ਦਊਗਾ ਮੈਨੂੰ ਧਮਕੀ ਆਈ ਹੈ ਜੇ ਐਸਾ ਹੋਇਆ ਸਿਕਿਉਰਟੀ ਹੋਰ ਵਧਾਤੀ ਜਾਵੇਗੀ ਆਪਣੇ ਆਪੇ ਸਾਨੂਬੁੱਤੀ ਲੈਣ ਵਾਸਤੇ ਪਰ ਲੋਕ ਬੜੇ ਸਿਆਣੇ ਹੋਗੇ ਇਸ ਤਰ੍ਹਾਂ ਹਮ ਦਰਦੀਆਂ ਨਹੀਂ ਕਦੀ ਬਾਈ ਜੀ ਮਿਲਦੀਆਂ ਹੁੰਦੀਆਂ ਕਿ ਇਹਨੂੰ ਧਮਕੀ ਆਏਗੀ ਤੇਰੀ ਜ਼ੁਬਾਨ ਤੇ ਬੋਲਾਂ ਕਰਕੇ ਆਈ ਹੋਵੇਗੀ ਕਿਸੇ ਦੀ ਕਈਆਂ ਨੇ ਪੋਸਟਾ ਪਾਈਆਂ ਨੇ ਵੀ ਦੁਬਾਰਾ ਇੱਕ ਵਾਰੀ 에ਰਪੋਰਟ ਤੇ ਜਾ ਕੇ ਦੇਖੋ ਇਸ ਤੋਂ ਕਰਕੇ ਵੀ ਮੀਟਕ ਰੇਗੀ ਨਹੀਂ ਮੈਂ ਇਸ ਸਮੇਂ ਇਹੋ ਜਿਹਾ ਕੋਈ ਬਿਆਨ ਨਹੀਂ ਦੇਣਾ ਚ ਉਹਨੂੰ ਇਹ ਜ਼ਰੂਰ ਕਿਹਾ ਜਾਂਦਾ ਹੁੰਦਾ ਵੀ ਆਪਣੀ ਜ਼ੁਬਾਨ ਸੰਭਾਲੋ ਮੈਂ ਨਹੀਂ ਕਹਿੰਦਾ ਵੀ ਅਸੀਂ 에어ਪੋਰਟ ਤੇ ਆਏਗੀ ਅਸੀਂ ਥੱਪੜ ਮਾਰਨਗੇ ਐਸਾ ਅਸੀਂ ਕੁਝ ਬਿਆਨ ਇਸ ਵੇਲੇ ਨਹੀਂ ਦਿੰਦੇ ਤੁਹਾਡਾ ਵੀ ਇਸ ਫਿਲਮ ਦੇ ਵਿੱਚ ਸ਼ਾਇਦ ਸਾਨੂੰ ਲੱਗਦਾ ਕਾਂਗਰਸ ਵਾਲੇ ਚੁੱਪ ਕਰੇ ਬੈਠੇ ਨੇ ਵੀ ਸ਼ਾਇਦ ਇੰਦਰਾ ਗਾਂਧੀ ਨੂੰ ਵਧੀਆ ਕਿਰਦਾਰ ਦੇ ਵਿੱਚ ਨਿਭਾਇਆ ਜਾਊਗਾ ਬਿਲਕੁਲ ਨਹੀਂ ਜਿਹੜੀ ਇਹ ਫਿਲਮ ਆ ਇਹਦੇ ਵਿੱਚ ਇੰਦਰਾ ਗਾਂਧੀ ਦੇ ਕਿਰਦਾਰ ਨੂੰ ਵੀ ਕਿਤੇ ਨਾ ਕਿਤੇ ਗਲਤ ਠਹਿਰਾਇਆ ਜਾਊਗਾ ਸਿਰਫ ਤੇ ਸਿਰਫ ਬੀਜੇਪੀ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਇਹ ਫਿਲਮ ਆ ਇਹ ਤੇ ਇਹਦੇ ਵਿੱਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਅੱਜ ਸਾਡੀ ਜਮੀਰ ਕਿੱਥੇ ਕਿੱਥੇ ਬੈਠੀ ਆ ਕੰਗਨਾਰਨੌਤ ਅੱਜ ਸਾਡੇ ਕਿਸਾਨਾਂ ਦੇ ਖਿਲਾਫ ਬੋਲਣ ਵਾਲੀ ਲੇਡੀਜ਼ ਅੱਜ ਉਹਦੀ ਫਿਲਮ ਆ ਰਹੀ ਹੋਵੇ ਤੇ ਕਿਸਾਨ ਜਥੇਬੰਦੀਆਂ ਚੁੱਪ ਕਰਕੇ ਅੰਦਰ ਬੜੀਆਂ ਬੈਠੀਆਂ ਹੋਣ ਇਹਦੇ ਵਿੱਚ ਕਿਤੇ ਨਾ ਕਿਤੇ ਉਹ ਵੀ ਆਪਣੇ ਆਪ ਨੂੰ ਸਮਝਣ ਵੀ ਅਸੀਂ ਵੀ ਕਿਤੇ ਨਾ ਕਿਤੇ ਆਪਣੀ ਜਮੀਰ ਨੂੰ ਜਗਾ ਕੇ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਈਏ ਸਾਨੂੰ ਦੁੱਖ ਦੇ ਨਾਲ ਕਹਿਣਾ ਪਿਆ ਅੱਜ ਇਹ ਗੱਲ ਕਿਉਂਕਿ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਉਹ ਕਿਤੇ ਨਾ ਕਿਤੇ ਹਾਸਾ ਮਜ਼ਾਕ ਸਮਝਦੇ ਨੇ ਵੀ ਇਹ ਫਿਲਮ ਨੂੰ ਰੋਕਣੀ ਰੋਕਿਆ ਨਹੀਂ ਜਾ ਸਕਦਾ